ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ! ਕਿਸਾਨ ਮਜ਼ਦੂਰ ਏਕਤਾ, ਕਿਸਾਨ
ਗੱਜ ਵੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜਾਂ ਨੂੰ ਆਪਾਂ ਬੇਨਤੀ ਕਰਦੇ ਵੀ ਹੇਠਾਂ ਆ ਜਾਓ ਗੱਡੀਆਂ ਤੋਂ। ਜਿੰਨੇ ਵੀ ਆਪਣੇ ਕਿਸਾਨ ਮਜ਼ਦੂਰ ਹੈ, ਸਾਰੇ ਗੱਡੀਆਂ ਤੋਂ ਹੇਠਾਂ ਆ ਜਾਓ। ਅਗਲੇ ਹੁਕਮ ਆਪਾਂ ਬਾਅਦ ਚ ਕਰਦੇ ਹੈਗੇ ਆ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਅਸੀਂ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਕਰਨਾ ਚਾਹੁੰਦੇ ਆ, ਜਾਂ ਪ੍ਰਸ਼ਾਸਨ ਗੱਲ ਕਰੇ ਵੀ ਪੀਐਮਓ ਦੇ ਬਿਹੇਵ ਤੇ ਕੋਈ ਬੰਦਾ ਆ ਕੇ ਸਵਾਲਾਂ ਦੇ ਜਵਾਬ ਦੇ ਦੇ, ਅਸੀਂ ਫਿਰ ਵਿਰੋਧ ਵੀ ਨਹੀਂ ਕਰਦੇ ਹੈਗੇ। ਸੋ ਇਸ ਕਰਕੇ ਦੀ ਅਪੀਲ ਆ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਆਪਣੀ ਵਿਚਾਰ ਵਟਾਂਦਰਾ ਕਰੇ। ਸੋ ਇਸ ਕਰਕੇ ਵੀ ਰਿਮੂਵ ਕਰੋ, ਸਾਡੀ ਅਪੀਲ ਹੈਗੀ ਆ। ਸੋ ਇਹ ਅਸੀਂ ਕਹਿੰਦੇ ਹੈਗੇ ਆ, ਇਸ ਕਰਕੇ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਕਤਲ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ! ਸਟੇਜ ਵੱਲੋਂ ਹੁਕਮ ਹੈ, ਪਿੱਛੇ ਇੱਕ ਇੱਕ ਡਰਾਈਵਰ ਛੱਡ ਕੇ ਸਾਰੀ ਸੰਗਤ ਅੱਗੇ ਆ ਜਾਏ। ਮੁਰਦਾਬਾਦ! ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਕਤਲ ਕਰਨ
ਆਹ ਦੇਖੋ, ਆਪਣਾ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਵੀ ਪੀਐਮ ਜਦੋਂ ਪੰਜਾਬ ਆਉਣਗੇ, ਅਸੀਂ ਵੱਡੇ ਜਥੇ ਬਣਾ ਕੇ ਉਹਨਾਂ ਦੀ ਰੈਲੀ ਵੱਲ ਨੂੰ ਵਧਾਂਗੇ ਤੇ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ। ਇਸੇ ਤਰ੍ਹਾਂ ਕੱਲ ਪਟਿਆਲੇ ਸੀ, ਗੁਰਦਾਸਪੁਰ 'ਚ ਵੀ ਜਾਬੋਵਾਲ ਇਕੱਠੇ ਹੋਏ ਆ ਤੇ ਥੋੜੀ ਦੇਰ ਬਾਅਦ ਅਸੀਂ ਪੀਐਮਓ ਦੀ ਰੈਲੀ ਵੱਲ ਨੂੰ ਸਵਾਲ ਜਵਾਬ ਕਰਨ ਵਾਸਤੇ ਜਾਵਾਂਗੇ। ਇਹ ਸਾਡਾ ਪ੍ਰੋਗਰਾਮ ਹੈ। ਸਾਡਾ ਨਾ ਤਾਂ ਰਾਹ ਰੋਕਣ ਦਾ ਕੋਈ ਪ੍ਰੋਗਰਾਮ ਹੈਗਾ, ਨਾ ਅਸੀਂ ਕਹਿੰਦੇ ਪੀਐਮਓ ਸਾਹਿਬ ਰੈਲੀ ਨਾ ਕਰਨ, ਨਾ ਅਸੀਂ ਇਹ ਐਲਾਨ ਕੀਤਾ ਪੀਐਮਓ ਦੀ ਰੈਲੀ ਹੋਣ ਨਹੀਂ ਦੇਣੀ। ਪ੍ਰਸ਼ਾਸਨ ਕੋਈ ਪੀਐਮਓ ਦੇ ਬਿਹੇਵ ਤੇ ਬੰਦਾ ਲੈ ਆਉਂਦਾ, ਸਾਡੇ ਨਾਲ ਸਵਾਲ ਜਵਾਬ ਕਰਨ ਦਾ ਅਸੀਂ ਵਿਰੋਧ ਵੀ ਨਹੀਂ ਸੀ ਕਰਨਾ ਹੈਗਾ, ਠੀਕ ਹੈ ਨਾ? ਸਾਡਾ ਇਹੋ ਜਿਹਾ ਕੋਈ ਕੰਮ ਨਹੀਂ ਕਿ ਅੱਜ ਗੁਰਦਾਸਪੁਰ ਦੇ ਵਿੱਚ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ, ਤਾਂ ਉਹਦੇ ਵਾਸਤੇ ਪੀਐਮਓ ਸਾਹਿਬ ਜ਼ਿੰਮੇਵਾਰ ਨੇ, ਅਸੀਂ ਜ਼ਿੰਮੇਵਾਰ ਨਹੀਂ ਹੈਗਾ, ਸਾਡਾ ਕੋਈ ਜਾਮ ਨਹੀਂ ਹੈਗਾ। ਮੇਨ ਏਜੰਡਾ ਸਵਾਲ ਦਾ ਜਵਾਬ। ਸਵਾਲ ਤਾਂ ਅਸੀਂ ਇਹ ਕਰਨਾ ਸੀ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ, ਸਾਨੂੰ ਹਾਈਵੇ ਬਣਾ ਕੇ ਸੜਕਾਂ ਦੇ ਉੱਤੇ ਕਿਉਂ ਰੋਕਿਆ ਗਿਆ, ਉਹ ਸੰਵਿਧਾਨਕ ਉਹਦਾ ਦਰਜਾ ਕੀ ਹੈ, ਸਾਡੇ ਉੱਤੇ ਜ਼ਬਰ ਕਿਉਂ ਕੀਤਾ ਗਿਆ, ਅਰਧ ਸੈਨਿਕ ਫੋਰਸ ਕਿਉਂ ਲਾਈ ਗਈ, ਬੁਲਟ ਦੀਆਂ ਗੋਲੀਆਂ ਚਾਹੇ ਐਸ ਐਲ ਆਰ ਹੋਵੇ, ਚਾਹੇ ਬਾਰਾਂ ਬੋਰ ਦੀ ਹੋਵੇ, ਚਾਹੇ ਰਬੜ ਦੀਆਂ ਗੋਲੀਆਂ ਹੋਣ, ਚਾਹੇ ਇਹ ਤੋਂ ਅਗਾਂਹ ਡਰੋਨ ਰਾਹੀਂ ਬੰਬਾਰਡਿੰਗ ਕਰਨੀ ਹੋਵੇ ਜਾਂ ਹੋਰ ਜ਼ਬਰ ਸਾਡੇ ਖਿਲਾਫ, ਇਹ ਕਿਉਂ ਕੀਤਾ ਗਿਆ? ਸਾਡੇ ਸਾਢੇ ਚਾਰ ਸੌ ਕਿਸਾਨ ਸ਼ਹੀਦ ਹੋਏ, ਸ਼ਹੀਦ ਸ਼ੁਭਕਰਨ ਸਿੰਘ ਦਾ ਕਸੂਰ ਕੀ ਸੀਗਾ, ਕਿਉਂ ਸ਼ਹੀਦ ਕੀਤਾ ਗਿਆ? ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਟਿਕਟਾਂ ਦੇ ਕੇ ਕਿਉਂ ਨਵਾਜ ਦਿੱਤਾ ਗਿਆ? ਕਿਸਾਨਾਂ ਦਾ ਕਰਜ਼ਾ, ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋ ਸਕਦਾ? ਚੌਦਾਂ ਲੱਖ ਸਤਵੰਜਾ ਹਜ਼ਾਰ ਕਾਰਪੋਰੇਟ ਘਰਾਣਿਆਂ ਦਾ ਦਸ ਸਾਲਾਂ 'ਚ ਮੋਦੀ ਸਾਹਿਬ ਨੇ ਕਿਉਂ ਮਾਫ ਕਰ ਦਿੱਤਾ? ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ, ਮਜ਼ਦੂਰਾਂ ਨੂੰ ਦੋ ਸੌ ਦਿਨ ਰੁਜ਼ਗਾਰ, ਸੱਤ ਸੌ ਰੁਪਇਆ ਦਿਹਾੜੀ ਔਰ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਕਰੇ, ਸੰਵਿਧਾਨ ਦੀ ਪੰਜਵੀਂ ਸੂਚੀ ਆਦੀਵਾਸੀਆਂ ਵਾਸਤੇ ਲਾਗੂ ਹੋਵੇ, ਜਦੋਂ ਸੱਠ ਸਾਲ ਦਾ ਕਿਸਾਨ ਹੋ ਜਾਂਦਾ ਉਹਨੂੰ ਦਸ ਹਜ਼ਾਰ ਪੈਨਸ਼ਨ ਦਿੱਤੀ ਜਾਵੇ, ਸੀ ਟੂ ਫਿਫਟੀ ਅਨੁਸਾਰ ਫਸਲਾਂ ਦੇ ਭਾਅ ਤੈਅ ਕਰਕੇ ਉਹਦੇ ਰੇਟ ਦਿੱਤੇ ਜਾਣ। ਇਹ ਸਾਡੇ ਕੰਮ ਪ੍ਰੋਗਰਾਮ ਸੀਗੇ ਸਵਾਲ। ਹਾਂ, ਅਸੀਂ ਇਹ ਤੋਂ ਬਾਅਦ ਇਕੱਠੇ ਕਰਕੇ ਅੱਗੇ ਵਧਾਂਗੇ। ਹਾਂ, ਇਹਦੇ ਵਾਸਤੇ ਫੋਰਸ ਅਸੀਂ ਅਸੀਂ ਤਾਂ ਜਿੱਥੋਂ ਤੱਕ ਸਾਥੋਂ ਜਾਇਆ ਜੂ ਜਾਵਾਂਗੇ, ਸਾਡਾ ਤਾਂ ਕੋਈ ਟਕਰਾਉਣ ਦਾ ਮਸਲਾ ਨਹੀਂ ਹੈ। ਦੇਖਾਂਗੇ ਮੌਕੇ ਮੁਤਾਬਕ ਲੀਡਰਸ਼ਿਪ ਹੈਗੀ, ਫੈਸਲਾ ਕਰ ਲਿਓ।